ਸੋ ਆਨਰ ਕਿਲਿੰਗ ਦਾ ਇੱਕ ਹੋਰ ਮਾਮਲਾ ਹੈ ਜਿਹੜਾ ਵੇਖਣ ਨੂੰ ਮਿਲਿਆ ਹੈ, ਜਿਹਨੂੰ ਸੁਣ ਕੇ ਤੁਹਾਡਾ ਵੀ ਦਿਲ ਦਹਿਲ ਜਾਵੇਗਾ। ਜਿਵੇਂ ਇੱਕ ਪਿਤਾ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਹੀ ਆਪਣੀ ਹੀ ਬੇਟੀ ਦਾ ਕਤਲ ਕਰ ਦਿੱਤਾ ਜਾਂਦਾ ਹੈ, ਇਸ ਦੇ ਨਾਲ ਹੀ ਇੱਕ ਮਾਂ ਦੇ ਜਵਾਨ ਪੁੱਤ ਨੂੰ ਵੀ ਹੈ ਜਿਹੜਾ ਮਾਰ ਦਿੱਤਾ ਜਾਂਦਾ। ਮਾਮਲਾ ਪੂਰਾ ਕੀ ਹੈ, ਤੁਹਾਨੂੰ ਦੱਸ ਦਈਏ ਕਿ ਦਰਅਸਲ ਪ੍ਰੇਮ ਸਬੰਧਾਂ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਸੋ ਸਭ ਤੋਂ ਪਹਿਲਾਂ ਜਿਹੜਾ ਪਿਤਾ ਆਪਣੀ ਕੁੜੀ ਨੂੰ ਅਤੇ ਉਸ ਮੁੰਡੇ ਨੂੰ ਕਰੰਟ ਲਗਾਉਂਦਾ ਹੈ, ਅਧਮਰਾ ਕਰਕੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਖੁਦ ਹੀ ਜਾ ਕੇ ਪੁਲਿਸ ਥਾਣੇ ਉਹ ਸਰੈਂਡਰ ਵੀ ਕਰ ਦਿੰਦਾ ਹੈ ਤੇ ਆਪਣਾ ਗੁਨਾਹ ਕਬੂਲ ਕਰ ਲੈਂਦਾ ਹੈ ਕਿ ਉਸ ਵੱਲੋਂ ਆਪਣੀ ਬੇਟੀ ਅਤੇ ਉਸ ਲੜਕੇ ਨੂੰ ਮਾਰਿਆ ਗਿਆ ਹੈ। ਮਾਮਲਾ ਕਿੱਥੋਂ ਦਾ ਹੈ, ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਮ੍ਰਿਤਕਾਂ ਦੀ ਪਹਿਚਾਣ ਵੀ ਹੋ ਚੁੱਕੀ ਹੈ। ਜੋਬਨਦੀਪ ਸਿੰਘ, ਜਿਹਦੀ ਉਮਰ ਚੌਵੀ ਸਾਲ ਹੈ, ਅਤੇ ਸੁਖਪ੍ਰੀਤ ਕੌਰ ਲੜਕੀ ਹੈ, ਉਹਦੀ ਪਹਿਚਾਨ ਹੋ ਚੁੱਕੀ ਹੈ। ਫਿਲਹਾਲ ਪੁਲਿਸ ਨੇ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ, ਪੋਸਟਮਾਰਟਮ ਕਰਵਾਈ ਜਾ ਰਿਹਾ ਹੈ। ਸੋ ਆਰੋਪੀ ਪਿਤਾ ਨੇ ਆਪਣੀ ਜਿਹੜੀ ਇੱਜ਼ਤ ਦੇ ਕਰਕੇ ਦੋਹਾਂ ਦੀ ਹੱਤਿਆ ਕਰਨ ਦੀ ਗੱਲ ਆਖੀ ਹੈ। ਪੁਲਿਸ ਛਾਨਬੀਨ ਦੇ ਵਿੱਚ ਲੱਗੀ ਹੋਈ ਹੈ। ਜਾਣਕਾਰੀ ਮੁਤਾਬਕ ਅੰਮ੍ਰਿਤਸਰ ਦੇ ਪਿੰਡ ਬੋਪਾ ਰਾਏ ਬਾਜ ਸਿੰਘ ਦੀ ਰਹਿਣ ਵਾਲੀ ਜਿਹੜੀ ਲੜਕੀ ਹੈ, ਉਹਦੇ ਪ੍ਰੇਮ ਸਬੰਧ ਸਨ ਲੜਕੇ ਦੇ ਨਾਲ, ਜੋਬਨਦੀਪ ਸਿੰਘ ਦੇ ਨਾਲ। ਸੋ ਮੁਲਾਕਾਤ ਹੈ ਗੁਰਦਿਆਲ ਸਿੰਘ ਦੀ ਬੇਟੀ ਸੁਖਪ੍ਰੀਤ ਕੌਰ ਦੇ ਨਾਲ ਹੁੰਦੀ ਹੈ। ਦੋਵਾਂ ਦੇ ਘਰ ਨਜ਼ਦੀਕ ਸਨ। ਜੋਬਨਪ੍ਰੀਤ ਮਜ਼ਦੂਰੀ ਕਰਨ ਦਾ ਕੰਮ ਕਰਦਾ ਸੀ। ਸੋ ਦੱਸੀਏ ਕਿ ਦੋਹਾਂ ਨੂੰ ਪਿਆਰ ਹੋ ਜਾਂਦਾ ਹੈ ਅਤੇ ਦੋਵੇਂ ਘਰੋਂ ਭੱਜ ਗਏ ਸਨ। ਗੁਰਦਿਆਲ ਅਤੇ ਉਸਦੇ ਪਰਿਵਾਰਕ ਮੈਂਬਰ ਉਸ ਦੀ ਤਲਾਸ਼ ਕਰ ਰਹੇ ਸਨ। ਦੋਹਾਂ ਨੂੰ ਕੋਰਟ ਮੈਰਿਜ ਕਰਵਾਉਣ ਦੇ ਲਈ ਕਚਹਿਰੀ ਵੀ ਲੈ ਗਏ। ਭੀੜਭਾੜ ਦੇ ਵਿੱਚ ਕਿਸੇ ਰਿਸ਼ਤੇਦਾਰ ਨੇ ਉਹਨਾਂ ਨੂੰ ਉੱਥੇ ਵੇਖ ਲਿਆ, ਸੁਖਪ੍ਰੀਤ ਦੇ ਪਰਿਵਾਰ ਨੂੰ ਸੂਚਨਾ ਦੇ ਦਿੱਤੀ। ਜਦੋਂ ਇਹ ਸੂਚਨਾ ਮਿਲਦੀ ਹੈ ਤਾਂ ਉਸਦੇ ਵਿਆਹ ਕਰਨ ਦੀ ਜਦੋਂ ਗੱਲ ਹੁੰਦੀ ਹੈ ਤਾਂ ਰਜ਼ਾਮੰਦੀ ਹੋਣ ਤੇ ਦੋਵੇਂ ਘਰ ਵਾਪਸ ਪਰਤ ਆਉਂਦੇ ਨੇ। ਘਰ ਵਿੱਚ ਪੈਰ ਪੈਂਦੇ ਹੀ ਗੁਰਦਿਆਲ ਸਿੰਘ ਨੇ ਦੋਹਾਂ ਨੂੰ ਦਬੋਚ ਲਿਆ, ਕੁੱਟਮਾਰ ਕੀਤੀ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਗੁਰਦਿਆਲ ਸਿੰਘ ਨੇ ਪਹਿਲਾਂ ਦੋਨਾਂ ਨੂੰ ਕਰੰਟ ਲਗਾਇਆ, ਫਿਰ ਉਹਨਾਂ ਤੇ ਤੇਜ਼ਧਾਰ ਹਥਿਆਰ ਨਾਲ ਵਾਰ ਕੀਤੇ। ਗੁਰਦਿਆਲ ਦੋਵਾਂ ਦੀ ਹੱਤਿਆ ਕਰਕੇ ਖੂਨ ਨਾਲ ਰੰਗੇ ਹੱਥਾਂ ਦੇ ਵਿੱਚ ਪੁਲਿਸ ਥਾਣੇ ਪਹੁੰਚ ਜਾਂਦਾ ਹੈ ਤੇ ਖੁਦ ਹੀ ਸਰੈਂਡਰ ਕਰ ਦਿੱਤਾ ਹੈ ਤੇ ਉਸ ਦੇ ਵੱਲੋਂ ਪੁਲਿਸ ਥਾਣੇ ਜਾ ਕੇ ਮੰਨ ਲਿਆ ਜਾਂਦਾ ਹੈ ਕਿ ਉਸ ਵੱਲੋਂ ਹੀ ਦੋਹਾਂ ਦੀ ਹੱਤਿਆ ਜਿਹੜੀ ਕੀਤੀ ਜਾਂਦੀ ਹੈ। ਸੋ ਆਨਰ ਕਿਲਿੰਗ ਦਾ ਮਾਮਲਾ ਦੇਖਿਆ ਜਾ ਰਿਹਾ ਹੈ, ਜਿਸ ਨਾਲ ਆਪਣੀ ਬੇਟੀ ਦੇ ਨਾਲ ਨਾਲ ਉਹ ਕਿਸੇ ਦੇ ਪੁੱਤ ਤੇ ਵੀ ਹੈ ਜਿਹੜਾ ਉਸ ਦੀ ਵੀ ਜਾਨ ਦੇ ਨਾਲ ਖਿਲਵਾੜ ਹੁੰਦਾ ਹੈ ਤੇ ਦੋਹਾਂ ਨੂੰ ਮਾਰ ਦਿੱਤਾ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਫਿਲਹਾਲ ਜਾਂਚ ਚੱਲ ਰਹੀ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.
ਅੱਜ ਸਾਡੇ ਨੋਟਿਸ ਵਿੱਚ ਆਈ ਹੈ ਗੱਲ, ਜੋਬਨ ਸਿੰਘ ਸਨ of Lakhwinder Singh, ਇਹ ਪਿੰਡ ਕਾਕੜ ਦਾ ਰਹਿਣ ਵਾਲਾ ਸੀਗਾ ਤੇ ਇੱਥੇ ਬੋ- ਬੋਪਾਰਾਏ ਬਾਜ ਸਿੰਘ ਨੇੜਿਓਂ ਜਿਹੜੀ ਸੜਕ ਲੰਘ ਰਹੀ ਆ, ਉੱਥੇ ਇਹ ਟਰੈਕਟਰ ਤੇ ਮਿੱਟੀ ਮੁੱਟੀ ਪਾਉਣ ਦਾ ਕੰਮ ਕਰਦਾ। ਉਹਦੇ ਨਾਲ ਹੀ ਜਿਹੜਾ ਗੁਰਦਿਆਲ ਸਿੰਘ ਜਿਹੜਾ ਵਾ ਉਹ ਉਹਦਾ ਡੇਰਾ ਆ ਉੱਥੇ। ਇਹਦੇ ਉੱਥੇ ਉਹਦੀ ਜਿਹੜੀ ਬੇਟੀ ਆ ਸੁਖਬੀਰ ਕੌਰ, ਉਹਨਾਂ ਨਾਲ ਇਹਦੇ ਜਿਹੜੇ ਆ ਪ੍ਰੇਮ ਸੰਬੰਧ ਬਣ ਗਏ ਸੀ ਤੇ ਇਸ ਗੱਲ ਦਾ ਜਿਹੜਾ ਗੁਰਦਿਆਲ ਸਿੰਘ ਆ ਉਹ ਵਿਰੋਧ ਕਰਦਾ ਸੀਗਾ ਤੇ ਅੱਜ ਉਹਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਇਹਨਾਂ ਦੋਵਾਂ ਦਾ ਅ, ਕਤਲ ਕਰ ਦਿੱਤਾ, ਜਿਸ ਸੰਬੰਧ ਦੇ ਵਿੱਚ ਥਾਣੇ ਲੋਪੋਕੇ ਇੱਕ ਸੌ ਚੌਵੀ ਅ, ਨੰਬਰ ਜਿਹੜਾ ਮੁਕੱਦਮਾ ਵਾ ਇੱਕ ਸੌ ਤਿੰਨ ਬੀ ਐਨ ਐਸ ਦੇ ਵਿੱਚ ਜਿਹੜਾ ਦਰਜ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਕੁੜੀ ਦੀ ਮੁੰਡੇ ਅ, ਉਮਰ ਕਿੰਨੀ ਸੀ, ਮੁੰਡੇ ਦੀ ਉਮਰ ਕਿੰਨੀ ਸੀ ਜੀ?
ਇਹ ਆਪਣੇ ਲੜਕੀ ਦੀ ਜਿਹੜੀ ਆ ਬਾਈ ਤੇਈ ਸਾਲ ਆ ਤੇ ਲੜਕੇ ਦੀ ਚੌਵੀ ਪੱਚੀ ਸਾਲ ਉਮਰ ਦੇ ਕਰੀਬ ਇਹਨਾਂ ਦੀ ਹੈਗੀ।
ਠੀਕ ਹੈ ਜੀ। ਸਰ, ਕਿੰਨੇ ਚਿਰ ਤੋਂ ਪ੍ਰੇਮ ਸੰਬੰਧ ਸੀ ਇਹਨਾਂ ਦੇ ਜੀ?
ਇਹ ਪਰਿਵਾਰ ਨੂੰ ਵੀ ਇਸ ਬਾਰੇ ਜਿਹੜਾ ਵਾ ਇੱਕ ਤਰੀਕ ਨੂੰ ਹੀ ਪਤਾ ਲੱਗਾ, ਉਸ ਤੋਂ ਪਹਿਲਾਂ ਜਿਹੜਾ ਵਾ ਉਹਨਾਂ ਕੋਲੇ ਕੋਈ ਜਾਣਕਾਰੀ ਨਹੀਂ।
ਹੂੰ।
ਬਾਕੀ ਤਫਤੀਸ਼ ਦੇ ਵਿੱਚ ਇਹ ਗੱਲਾਂ ਸਾਹਮਣੇ ਆਉਣਗੀਆਂ।
ਸਰ, ਦੋਸ਼ੀ ਸੀ ਮੌਕੇ ਤੇ ਫਰਾਰ ਹੋ ਗਿਆ ਸੀ, ਕਿਵੇਂ ਗ੍ਰਿਫਤਾਰ ਹੋਇਆ ਜੀ?
ਆਹ ਦੋਸ਼ੀ ਰਾਉਂਡ ਅਪ ਹੋ ਗਿਆ ਸਾਡੇ ਕੋਲੇ।
ਹੂੰ।
ਉਹਨੂੰ ਡੂੰਘਾਈ ਨਾਲ ਪੁੱਛਗਿੱਛ ਕਰਕੇ ਵੀ ਉਹਨੇ ਵਾਰਦਾਤ ਕਿਵੇਂ ਕੀਤੀ ਆ, ਕਿਉਂ ਕੀਤੀ ਆ, ਤੇ ਜਿਹੜਾ ਵਾ ਸੱਚ ਸਾਹਮਣੇ ਲਿਆਂਦਾ ਜਾਊ।
ਸਰ, ਇਸ ਵਾਰਦਾਤ ਦੇ ਵਿੱਚ ਇਕੱਲਾ ਦੋਸ਼ੀ ਇੱਕੋ ਸੀ, ਲੜਕੀ ਦਾ ਬਾਪ ਸੀਗਾ ਕਿ ਜਾਂ ਹੋਰ ਵੀ ਲੋਕ ਨੇ?
ਅ, ਫਿਲਹਾਲ ਤੇ ਸਾਨੂੰ ਜੋ ਮੁੱਢਲੀ ਜਾਂਚ ਤੋਂ ਪਤਾ ਲੱਗਦਾ ਕਿ ਇਹਨੇ ਇਕੱਲੇ ਨੇ ਗੱਲ ਕੀਤੀ ਆ, ਪਰ ਫਿਰ ਵੀ ਤਫਤੀਸ਼ ਦੌਰਾਨ ਜੇ ਕੋਈ ਹੋਰ ਦੋਸ਼ੀ ਹੋਇਆ ਤੇ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਵੇ।
ਜੀ। ਸਰ, ਮੁੰਡਾ ਇੱਥੇ ਕਿੱਦਾਂ ਆਇਆ ਸੀ? ਕੁੜੀ ਨੂੰ ਮਿਲਣ ਵਾਸਤੇ ਆਇਆ ਸੀ ਜਾਂ ਇਹਨਾਂ ਵੱਲੋਂ ਬੁਲਾਇਆ ਗਿਆ ਸੀ? ਕੀ ਕਿੱਦਾਂ ਹੋਇਆ ਸਾਰਾ?
ਇਹ ਹੁਣ ਤਫਤੀਸ਼ ਦਾ ਪਾਰਟ ਹੈਗਾ ਆ, ਇਹਦੇ ਬਾਰੇ ਹੁਣ ਤੁਹਾਨੂੰ ਅਸੀਂ ਕਲੀਅਰ ਨਹੀਂ ਦੱਸ ਸਕਦੇ।
ਜੀ।
ਤੇ ਇਹ ਮੁਲਜ਼ਮ ਕੋਲੋਂ ਜਿਹੜਾ ਵਾ ਡੂੰਘਾਈ ਨਾਲ ਪੁੱਛਗਿੱਛ ਕਰਕੇ ਤੇ ਇਹ ਪਤਾ ਕਰਾਂਗੇ।